ਪੰਜਾਬ ਜਿਹੜਾ ਖੇਤਾਂ ਤੇ ਅਨਾਜ ਲਈ ਮਸ਼ਹੂਰ ਹੈ, ਪਰ ਅੱਜ ਇੱਥੇ ਖੁਸ਼ੀ ਨਹੀਂ, ਹੜ੍ਹ ਦਾ ਕਹਿਰ ਹੈ। ਦਰਿਆਵਾਂ ਨੇ ਆਪਣੀਆਂ ਹੱਦਾਂ ਤੋੜ ਦਿੱਤੀਆਂ ਹਨ ਤੇ ਪਿੰਡਾਂ ਦੇ ਪਿੰਡ ਪਾਣੀ ਹੇਠ ਆ ਗਏ ਹਨ। ਸਤਲੁਜ, ਬਿਆਸ ਤੇ ਘੱਗਰ ਦਰਿਆ ਜਦੋਂ ਇਹ ਆਪਣਾ ਰੁੱਖ ਬਦਲਦੇ ਹਨ ਤਾਂ ਲੋਕਾਂ ਦੀ ਜ਼ਿੰਦਗੀ ਰੁਕ ਜਾਂਦੀ ਹੈ। ਇਹ ਗਲੀਆਂ ਜਿੱਥੇ ਕਦੇ ਬੱਚਿਆਂ ਦੀਆਂ ਖੇਡਾਂ ਦੀਆਂ ਆਵਾਜ਼ਾਂ ਆਉਂਦੀਆਂ ਸਨ, ਅੱਜ ਦਰਿਆ ਬਣ ਗਈਆਂ ਹਨ। ਘਰਾਂ ਦੀਆਂ ਛੱਤਾਂ ਹੀ ਹੁਣ ਆਸਰਾ ਹਨ। ਇਹਨਾਂ ਪਰਿਵਾਰਾਂ ਨੇ ਸਾਰੀ ਜ਼ਿੰਦਗੀ ਮਿਹਨਤ ਨਾਲ ਘਰ ਬਣਾਏ ਸਨ, ਪਰ ਹੁਣ ਸਭ ਕੁਝ ਪਾਣੀ ਨਾਲ ਵਹਿ ਗਿਆ ਹੈ। ਬੱਚੇ ਭੁੱਖੇ ਹਨ, ਬਜ਼ੁਰਗ ਬੇਸਹਾਰਾ ਹਨ ਤੇ ਸਭ ਤੋਂ ਵੱਡਾ ਸਵਾਲ ਇਹ ਹੈ, ਕੱਲ੍ਹ ਕਿੱਥੇ ਰਹਾਂਗੇ? ਪਰ ਪੰਜਾਬੀਆਂ ਦੀ ਹਿੰਮਤ ਵੀ ਬੇਮਿਸਾਲ ਹੈ। ਜਿੱਥੇ ਹੜ੍ਹ ਬਰਬਾਦੀ ਲਿਆਉਂਦਾ ਹੈ, ਉੱਥੇ ਲੋਕ ਇੱਕ ਦੂਜੇ ਲਈ ਫਰਿਸ਼ਤੇ ਬਣਦੇ ਹਨ। ਨੌਜਵਾਨ ਆਪਣੀਆਂ ਕਿਸ਼ਤੀਆਂ ਨਾਲ ਬਜ਼ੁਰਗਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਰਹੇ ਹਨ। ਕਈ ਪਰਿਵਾਰ ਆਪਣੇ ਘਰਾਂ ਨੂੰ ਛੱਡ ਕੇ ਹੋਰਨਾਂ ਲਈ ਰਾਹਤ ਕੈਂਪ ਬਣ ਗਏ ਹਨ। ਸਰਕਾਰ, ਐਨਜੀਓ ਅਤੇ ਗੁਰਦੁਆਰੇ ਸਾਰੇ ਇਕੱਠੇ ਹੋ ਕੇ ਸਹਾਇਤਾ ਦੇ ਰਹੇ ਹਨ। ਲੰਗਰਾਂ ਵਿੱਚ ਗਰਮ ਰੋਟੀਆਂ ਬਣ ਰਹੀਆਂ ਹੈ, ਦਵਾਈਆਂ ਵੰਡੀਆਂ ਜਾ ਰਹੀਆਂ ਹਨ। ਪਰ ਸੱਚ ਇਹ ਵੀ ਹੈ ਕਿ ਜਿਹੜਾ ਘਰ ਇੱਕ ਵਾਰ ਪਾਣੀ ਹੇਠ ਆ ਜਾਵੇ, ਉਸ ਨੂੰ ਮੁੜ ਬਣਾਉਣਾ ਬਹੁਤ ਔਖਾ ਹੁੰਦਾ ਹੈ। ਹੜ੍ਹ ਨੇ ਸਿਰਫ ਘਰ ਹੀ ਨਹੀਂ ਬਰਬਾਦ ਕੀਤੇ, ਇਹ ਨਾਲ ਕਿਸਾਨਾਂ ਦੇ ਸੁਪਨੇ ਵੀ ਲੈ ਗਿਆ। ਸੋਨੇ ਵਰਗੀਆਂ ਫਸਲਾਂ ਜਿਨ੍ਹਾਂ ਨੂੰ ਸਾਲ ਭਰ ਪਾਲਿਆ ਗਿਆ ਸੀ, ਅੱਜ ਪਾਣੀ ਹੇਠ ਖਤਮ ਹੋ ਗਈਆਂ ਹਨ। ਕਿਸਾਨ ਆਪਣੇ ਖੇਤਾਂ ਵੱਲ ਵੇਖ ਕੇ ਸੋਚਦਾ ਹੈ ਕਿ ਹੁਣ ਪਰਿਵਾਰ ਦਾ ਪੇਟ ਕਿਵੇਂ ਭਰਾਂਗਾ। ਹੜ੍ਹ ਜ਼ਰੂਰ ਪੰਜਾਬ ਨੂੰ ਜ਼ਖਮ ਦੇ ਜਾਂਦਾ ਹੈ, ਪਰ ਪੰਜਾਬੀ ਕੌਮ ਹਮੇਸ਼ਾ ਮਜ਼ਬੂਤੀ ਨਾਲ ਖੜ੍ਹੀ ਹੁੰਦੀ ਹੈ। ਘਰ ਦੁਬਾਰਾ ਬਣਦੇ ਹਨ, ਖੇਤ ਮੁੜ ਹਰਿਆਲੀ ਹੁੰਦੇ ਹਨ, ਕਿਉਂਕਿ ਜਦੋਂ ਅਸੀਂ ਇਕੱਠੇ ਹੁੰਦੇ ਹਾਂ, ਕੋਈ ਵੀ ਹੜ੍ਹ ਸਾਡਾ ਰਾਹ ਨਹੀਂ ਰੋਕ ਸਕਦਾ। ਆਓ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਈਏ, ਮਨੁੱਖਤਾ ਤੋਂ ਵੱਡਾ ਕੋਈ ਧਰਮ ਨਹੀਂ। ਦੋਸਤੋ, ਪੰਜਾਬ ਵਿੱਚ ਜੋ ਸਿਚੁਏਸ਼ਨ ਚੱਲ ਰਹੀ ਹੈ, ਇਸ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰਕੇ ਹਾਈਪ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਤਾਂ ਚੈਨਲ ਨੂੰ Subscribe ਕਰ ਦਿਓ। ਮਿਲਦੇ ਹਾਂ ਨਵੀਂ ਕਿਸੇ ਵੀਡੀਓ ਨਾਲ, ਨਵੀਂ ਅਪਡੇਟ ਨਾਲ। ਤਦ ਤੱਕ ਲਈ ਧੰਨਵਾਦ ਜੀ।